Punjabi awaz canada ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਕੇ ਐਸ ਪਾਲ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ ਆਓ ਅੱਜ ਇੱਕ ਨਵੇਂ ਆਰਟੀਕਲ ਨਾਲ ਤੁਹਾਡੇ ਨਾਲ ਰੂਬਰੂ ਹੁੰਦੇ ਹਾਂ ਤੇ ਉਮੀਦ ਕਰਦਾ ਕਿ ਕੁਝ ਮਿੰਟਾਂ ਦੇ ਸਫ਼ਰ ਦੇ ਦੌਰਾਨ ਤੁਸੀਂ ਮੇਰੇ ਸਾਥੀ ਹੋ ਨਿਬੜੋਗੇ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਧੰਨਵਾਦ ਤੁਹਾਡੇ। ਅੱਗੇ ਜ਼ਰੂਰ ਵਧਾ ਦਿਆ ਕਰੋ ਤਾਂ ਕਿ ਅੱਗੇ ਲੋਕਾਂ ਤੱਕ ਇਹ ਆਰਟੀਕਲ ਜਿਹੜਾ ਹੈ ਉਹ ਪਹੁੰਚਦਾ ਹੋ ਸਕੇ। ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਕਿਸੇ ਖਾਸ ਮੌਕੇ ਦੇ ਉੱਤੇ ਉਹੋ ਜਿਹੇ ਆਰਟੀਕਲ ਤੁਹਾਡੇ ਰੂਬਰੂ ਕੀਤੇ ਜਾਣ ਜਿਹੜੇ ਉਸ ਸਮੇਂ ਦੇ ਦੌਰਾਨ ਕੁਛ ਮੇਲ ਖਾਂਦੇ ਹੋਣ। ਧੰਨਵਾਦੀ ਤੁਹਾਡੇ। ਤੇ ਆਓ ਚੱਲਦੇ ਹਾਂ ਅੱਜ ਦੇ ਆਰਟੀਕਲ ਵੱਲ। ਆਰਟੀਕਲ ਦਾ ਵਿਸ਼ਾ ਗੁਰੂ ਸੋਚ ਤੇ ਉਸ ਤੇ ਖੜੀ ਸਿੱਖ ਹੋਂਦ। ਕਾਂਗਰਸ ਸੀ ਜਾਂ ਆਰ ਐਸ ਐਸ, ਮੋਦੀ ਭੁੱਲ ਗਏ ਕਿ ਭਾਰਤ ਗਾਂਧੀ ਗੋਲਵਲਕਰ ਹੋਰਾਂ ਨੇ ਹੀ ਸਿਰਜਿਆ। ਇਹ ਤਾਂ ਦੂਜੀ ਸੰਸਾਰ ਜੰਗ ਵੇਲੇ ਅੰਗਰੇਜ਼ ਨੇ ਬਣੇ ਹਾਲਾਤਾਂ ਦੇ ਰਾਹ ਵਿਉਂਤ ਕੇ ਉੱਨੀ ਸੌ ਸੰਤਾਲੀ ਚ ਬਖਸ਼ਿਆ ਸੀ ਬਖਸ਼ਿਆ। ਉੱਨੀ ਸੌ ਨੱਬੇ ਤੱਕ ਰੂਸ ਦੇ ਮਗਰ ਲੱਗ ਕੇ ਗਰੀਬੀ 'ਚ ਰੁਲਦੇ ਭਾਰਤ ਨੂੰ ਦੁਨੀਆ ਦੇ ਨਕਸ਼ੇ ਤੇ ਉਭਾਰ ਕੇ ਲਿਆਉਣ 'ਚ ਸਿੱਖ ਚਿਹਰੇ ਮਨਮੋਹਨ ਸਿੰਘ ਦੇ ਰੋਲ ਨੂੰ ਕਿਸੇ ਵੀ ਹਾਲ 'ਚ ਭੁਲਾਇਆ ਨਹੀਂ ਜਾ ਸਕਦਾ, ਜਿਸ ਨੇ ਇੰਗਲੈਂਡ 'ਚ ਗਿਰਵੀ ਪਏ ਭਾਰਤੀ ਸੋਨੇ ਨੂੰ ਵਾਪਸ ਭਾਰਤ 'ਚ ਲਿਆ ਮੋਦੀ ਜੀ ਦੇ ਅਖੌਤੀ ਵਿਸ਼ਵ ਗੁਰੂ ਦੀ ਦੁਨੀਆ 'ਚ ਰੁਲ ਰਹੀ ਇੱਜ਼ਤ ਨੂੰ ਢੱਕਿਆ ਸੀ ਢੱਕਿਆ। ਹਾਲਾਂਕਿ ਉਸ ਦੀ ਆਪਣੀ ਹੀ ਕਾਂਗਰਸ ਪਾਰਟੀ ਵੱਲੋਂ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਸੀ। ਦਰਬਾਰ ਸਾਹਿਬ ਤੇ ਫੌਜਾਂ ਨਾਲ ਹਮਲਾ ਕਰ ਦਰਬਾਰ ਸਾਹਿਬ ਨੂੰ ਢਹਿ ਢੇਰੀ ਕਰ ਦੁਨੀਆ 'ਚ ਵਸਦੇ ਸਿੱਖਾਂ ਦੇ ਹਿਰਦੇ ਵਲੂੰਧਰ ਕੇ ਰੱਖ ਦਿੱਤੇ ਸੀ। ਸਿੱਖਾਂ ਨੂੰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਉਸ ਕਤਲੇਆਮ ਪਿੱਛੇ ਆਰ ਐਸ ਐਸ ਦਾ ਵੀ ਲੁਕਵਾਂ ਹੱਥ ਸੀ, ਜਿਸ ਬਾਰੇ ਅਡਵਾਨੀ ਨੇ ਆਪਣੀ ਕਿਤਾਬ ਵਿੱਚ ਸਾਫ਼ ਕਰ ਦਿੱਤਾ ਸੀ। ਆਪਣੇ ਆਪ ਨੂੰ ਵਿਸ਼ਵ ਗੁਰੂ ਸਮਝਣ ਵਾਲੇ ਇਹ ਅਕਿਰਤ ਘਣ ਲੋਕ ਸਦੀਆਂ ਤੱਕ ਆਪ ਦੇ ਧਰਮ, ਔਰਤਾਂ ਦੀ ਆਬਰੂ ਦੀ ਰੱਖਿਆ ਤੱਕ ਨਹੀਂ ਕਰ ਪਾਏ। ਜੇ ਇਹ ਸੱਚ ਨਹੀਂ ਸੀ ਤਾਂ ਸੋਚਣਾ ਨਹੀਂ ਬਣਦਾ ਕਿ ਨਾਦਰ ਅਬਦਾਲੀ ਸਦੀਆਂ ਤੱਕ ਇਹਨਾਂ ਦੇ ਮੰਦਰਾਂ ਨੂੰ ਕਿਵੇਂ ਲੁੱਟਦੇ ਰਹੇ, ਕਿਵੇਂ ਇੱਥੋਂ ਦੀਆਂ ਬੱਚੀਆਂ ਨੂੰ ਲੁੱਟ ਦਾ ਮਾਮਲਾ ਸਮਝ ਗਜ਼ਨੀ ਦੇ ਬਾਜ਼ਾਰਾਂ 'ਚ ਲਿਜਾਂਦੇ ਰਹੇ। ਮੁਗਲ ਅੰਗਰੇਜ਼ ਕਿਵੇਂ ਇੱਥੇ ਰਾਜ ਸਥਾਪਿਤ ਕਰਨ 'ਚ ਸਫਲ ਹੋ ਗਏ। ਧਾੜਵੀ ਚਾਹੇ ਕੋਈ ਵੀ ਸੀ, ਆਖਰ ਇਸ ਖਿੱਤੇ ਦੀ ਆਜ਼ਾਦੀ ਲਈ ਉੱਠਿਆ ਤੇ ਖੜਿਆ ਕੌਣ?
ਉਹੀ ਤਾਂ ਉੱਠੇ ਤੇ ਖੜ੍ਹੇ ਜਿਨ੍ਹਾਂ ਨੇ ਚੌਦਾਂ ਸੌ ਉਣਹੱਤਰ ਤੋਂ ਗੁਰੂ ਵੱਲੋਂ ਸ਼ੁਰੂ ਕੀਤੇ ਗਏ ਮਿਸ਼ਨ ਰਾਹ ਸੋਲਾਂ ਸੌ ਨੜਿਨਵੇਂ ਨੂੰ ਆਪ ਦੀ ਮੱਤ ਗੁਰੂ ਨੂੰ ਭੇਟ ਕਰ ਜਮਰੌਦ 'ਚ ਖਾਲਸਾ ਨਿਸ਼ਾਨ ਜਾ ਝੁਲਾਏ। ਸਰਦਾਰ ਹਰੀ ਸਿੰਘ ਨਲੂਏ ਵਰਗੇ ਗੁਰੂ ਦੇ ਸਿੱਖ ਇਹ ਭੁੱਲ ਗਏ। ਅੱਜ ਦੋ ਹਜ਼ਾਰ ਚੌਵੀ ਆਉਂਦਿਆਂ ਸਦੀਆਂ ਬਾਅਦ ਵੀ ਇਹਨਾਂ ਦੀਆਂ ਔਰਤਾਂ ਰਾਤ ਬਰਾਤੇ ਆਪ ਦੀਆਂ ਬੱਚੀਆਂ ਨੂੰ ਹਮੇਸ਼ਾ ਸਿੱਖਾਂ ਦੇ ਆਟੋ ਰਿਕਸ਼ਿਆਂ 'ਚ ਬਹਿਣ ਨੂੰ ਕਿਉਂ ਕਹਿੰਦੀਆਂ ਨੇ? ਕਿਉਂਕਿ ਗੁਰੂ ਦੇ ਸਿੱਖ ਦੇ ਕਿਰਦਾਰ ਹਨ ਕਿ ਵਿਸ਼ਵ ਗੁਰੂ ਦੀ ਬਾਜ਼ਾਰਾਂ 'ਚ ਨਿਲਾਮ ਹੁੰਦੀ ਇੱਜ਼ਤ ਨੂੰ ਮਹਿਫੂਜ਼ ਕਰਨ ਵਾਲੇ ਸ਼ਾਮ ਸਿੰਘ ਅਟਾਰੀ ਵਾਲਾ, ਨਵਾਬ ਕਪੂਰ ਸਿੰਘ ਵਰਗੇ ਸਿੱਖ ਸਰਦਾਰ, ਜੱਸਾ ਸਿੰਘ ਆਲੀਆ ਆਹਲੂਵਾਲੀਆ ਵਰਗੇ ਯੋਧੇ, ਬਘੇਲ ਸਿੰਘ ਗੁਰੂ ਦੇ ਸਿੱਖ ਨਹੀਂ ਸਨ? ਭਾਰਤ ਦੀ ਅਖੰਡਤਾ ਲਈ ਬੰਗਲਾਦੇਸ਼ ਬਣਾ ਕੇ ਦੇਸ਼ ਦੀਆਂ ਹੱਦਾਂ ਸੁਰੱਖਿਅਤ ਕਿਸ ਨੇ ਕੀਤੀਆਂ? ਸਿੱਖ ਸਰਦਾਰ ਸੁਬੇਗ ਸਿੰਘ ਨੇ। Air chief marshal Sardar Arjan Singh, general Harbakhsh Singh, Jagjit Singh Arora. ਭੁੱਖੇ ਮਰਦੇ ਭਾਰਤੀ ਲੋਕਾਂ ਨੂੰ ਅੰਨ 'ਚ ਆਤਮ ਨਿਰਭਰ ਕਿਸ ਨੇ ਕੀਤਾ? ਸਿੱਖਾਂ ਨੇ। ਇਨਾਮ ਕੀ? ਕੀ ਮਿਲਿਆ ਇਨਾਮ? ਉੱਨੀ ਸੌ ਚੁਰਾਸੀ, ਇਹਨਾਂ ਨੇ ਉੱਨੀ ਸੌ ਚੁਰਾਸੀ ਦਰਬਾਰ ਸਾਹਿਬ ਨੂੰ ਤੋਪਾਂ ਨਾਲ ਢਾਹ ਕੇ ਇਸ ਖਿੱਤੇ ਦੇ ਅਸਲ ਵਾਰਸਾਂ ਦਾ ਕਤਲੇਆਮ ਤੇ ਉਹਨਾਂ ਦੀਆਂ ਬੱਚੀਆਂ, ਧੀਆਂ, ਭੈਣਾਂ ਦੇ ਸ਼ਰੇਆਮ ਬਾਜ਼ਾਰਾਂ 'ਚ ਨੰਗੀਆਂ ਕਰਕੇ ਸੁਨੇਹਾ ਕੀ ਦਿੱਤਾ ਸੀ? ਕਦੇ ਸੋਚਿਆ ਪੰਜਾਬ ਦੇ ਸੁਹਿਰਦ ਲੋਕੋ? ਸੁਨੇਹਾ ਸੀ, ਅਸੀਂ ਮੌਕਾ ਪ੍ਰਸਤ ਆਂ। ਗੋਲਵਲਕਰ, ਗਾਂਧੀ, ਨਹਿਰੂ, ਪਟੇਲ, ਇੰਦਰਾ, ਅਡਵਾਨੀ, ਮੋਦੀ ਸਾਡੀ ਸੋਚ ਦਾ ਅਸਲ ਪ੍ਰਗਟਾਵਾ ਨੇ। ਕਿਸਾਨ ਅੰਦੋਲਨ ਤੋਂ ਬਾਅਦ ਹੋਈਆਂ ਚੋਣਾਂ ਨੇ ਪੰਜਾਬ 'ਚ ਆਪ ਦੀ ਹੋਂਦ ਦੇ ਕੂਹਣੀ ਮੋੜ ਤੇ ਲੈ ਆਂਦਾ। ਅਕਲ ਦਾ ਘਮੰਡ ਤੇ ਹੰਕਾਰੀ ਮੈਂ ਭੁੱਲ ਗਈ ਕਿ ਸਿੱਖ ਦੀ ਹੋਂਦ ਦਾ ਇਸ ਧਰਤੀ ਤੇ ਹੋਣਾ ਉਸੂ ਉਸਦੇ ਗੁਰੂ ਦੀ ਸੋਚ ਦਾ ਹੋਣਾ ਹੈ। ਗੁਰੂ ਦੇ ਸਿੱਖ ਨੇ ਗੁਰੂ ਸੋਚ ਦੇ ਮਾਰਗ ਘੜੇ ਆਪਣੇ ਕਿਰਦਾਰ ਰਾਹੀਂ ਆਪਣੀ ਹੋਂਦ ਨੂੰ ਭਾਰਤ ਨਾਂ ਦੀ ਚਾਰ ਦੀਵਾਰੀ ਚੋਂ ਮੁਕਤ ਕਰ ਦੁਨੀਆ 'ਚ ਸਥਾਪਿਤ ਕਰ ਦਿੱਤਾ ਹੈ। ਇਹ ਉਸ ਸੋਚ ਨੂੰ ਭਾਰਤ ਨਾਂ ਦੀ ਚਾਰ ਦੀਵਾਰੀ 'ਚ ਘੇਰ ਕੇ ਦਫਨ ਕਰਨ ਲੱਗੇ ਸੀ ਬੋਧੀਆਂ ਦੀ ਤਰਜ਼ ਤੇ। ਸਿੱਖੀ ਜੀਵਨ ਗੁਰੂ ਦਾ ਜੀਵਨ ਹੈ। ਕੀ ਗੁਰੂ ਦਾ ਜੀਵਨ ਨਿਰਾਸ਼ਾਵਾਦੀ ਸੀ? ਨਹੀਂ, ਉਹ ਹਰ ਹਾਲਤ ਹਰ ਹਾਲਾਤ ਭਾਣਾ ਮੰਨ, ਸਬਰ 'ਚ ਰਹਿ, ਆਸ਼ਾਵਾਦੀ ਜੀਵਨ ਹੈ। ਬੋਧੀਆਂ ਦੇ ਕੁੱਟ ਪੈਣੀ ਸੀ, ਉਹ ਗ੍ਰਸਤ ਤੋਂ ਭਗੌੜੇ ਹੋਏ ਸੀ, ਜਦ ਕਿ ਸਿੱਖੀ ਦਾ ਮਾਰਗ ਜਾਂਦਾ ਗ੍ਰਸਤ ਦੇ ਵਿੱਚੋਂ ਹੋ ਕੇ। ਦੁਨੀਆ 'ਚ ਵਸਦੇ ਸੁਹਿਰਦ ਲੋਕੋ, ਦੁਨੀਆ ਬਦਲਣ ਜਾ ਰਹੀ ਆ। ਏਸ਼ੀਆ ਦੇ ਮੱਧ ਪੂਰਬ ਬਦਲਣਗੇ। ਉੱਠੋ, ਜਾਗੋ, ਜਾਗਣ ਦਾ ਵੇਲਾ ਆ ਗਿਆ। ਪੰਜਾਬ ਕਦੇ ਵੀ ਦਿੱਲੀ ਦਾ ਮੁਥਾਜ ਨਹੀਂ ਰਿਹਾ। ਪੰਜਾਬ ਗਲੋਬਲ ਕਮਿਊਨਿਟੀ ਦਾ ਹਿੱਸਾ ਬਣ ਚੁੱਕਿਆ। ਅੱਜ ਦੋ ਹਜ਼ਾਰ ਚੌਵੀ ਆਉਂਦਿਆਂ ਦੁਨੀਆ ਦੀ ਕੋਈ ਵੀ ਤਾਕਤ ਇਸ ਦੀ ਹੋਂਦ ਤੋਂ ਮੂੰਹ ਨਹੀਂ ਮੋੜ ਸਕਦੀ, ਕਿਉਂਕਿ ਕਿਸਾਨ ਅੰਦੋਲਨ 'ਚ ਲਾਲ ਕਿਲੇ ਤੇ ਖਾਲਸਾਈ ਨਿਸ਼ਾਨ ਝੁਲਾ ਕੇ ਪੰਜਾਬ ਦੇ ਪੁੱਤਾਂ ਨੇ ਦੁਨੀਆ ਨੂੰ ਦੱਸ ਦਿੱਤਾ ਹੈ ਸੀ ਕਿ ਜਿਨ੍ਹਾਂ ਦੇ ਪੁਰਖੇ ਦੁਨੀਆ ਤੇ ਰਾਜ ਕਰਨ ਵਾਲੀ ਅੰਗਰੇਜ਼ ਤਾਕਤ ਨਾਲ ਭਿੜੇ ਸੀ, ਉਹਨਾਂ ਦੇ ਵਾਰਸ ਮੁੱਕੇ ਨਹੀਂ, ਅਜੇ ਜਿਉਂਦੇ ਨੇ, ਜਿਉਂਦੇ। ਫਿਰ ਗੁਰੂ ਨੇ ਸੋਲਾਂ ਸੌ ਨੜਿਨਵੇਂ ਨੂੰ ਕੀ ਸਬਕ ਪੜ੍ਹਾਇਆ ਸੀ? ਸਬਕ ਸੀ, ਜਦ ਰਾਜ ਕਰ ਰਹੀ ਧਿਰ ਜਲਾਮਤਾ ਦੀਆਂ ਹੱਦਾਂ ਪਾਰ ਕਰ ਆਪਣੀ ਹੀ ਪਰਜਾ ਦੀ ਹਿਫਾਜ਼ਤ ਕਰਨ 'ਚ ਫੇਲ ਹੋ ਜਾਵੇ ਤਾਂ ਹੱਲ ਕੀ ਬਚਦਾ? ਖਾਲਸਾ ਰਾਜ, ਖਾਲਸਾ ਰਾਜ, ਇਹੀ ਆਖਰੀ ਹੱਲ ਬਚਦਾ। Rule by pure soul, pure souls ਕਿਹੋ ਜਿਹੀਆਂ ਹੋਣ? ਸੋਚ ਹੋਵੇ ਕਿ ਪਹਿਲੇ ਦਸਵੇਂ ਤੱਕ ਦੀ ਸੋਚ ਨੂੰ ਸਮਰਪਿਤ ਮਨੁੱਖਤਾ ਦਾ ਸਿਧਾਂਤ ਸਿਰਜਿਆ ਕਿਵੇਂ ਜਾਵੇ? ਰੂਲ ਕੀ ਹੋਣਗੇ? ਰੂਲ ਆਫ ਪ੍ਰਿੰਸੀਪਲ ਉਹ ਹੋਣਗੇ ਜਿਨ੍ਹਾਂ ਤੇ ਗੁਰੂਆਂ ਨੇ ਆਪ ਨੰਗਾ ਚਿੱਟਾ ਚੱਲ ਕੇ ਵਿਖਾਇਆ ਤੇ ਗ੍ਰੰਥ 'ਚ ਦਰਜ ਕਰ ਸਦਾ ਲਈ ਸ਼ੀਸ਼ ਨਿਵਾਤਾ ਸੀ। ਹੰਕਾਰੀ ਬ੍ਰਾਹਮਣਵਾਦੀ ਫਿਰਕੂ ਸੋਚ ਨੇ ਉਸ ਸਿਧਾਂਤ ਨੂੰ ਜੜ੍ਹ ਨੂੰ ਹੱਥ ਪਾ ਲਿਆ ਸੀ, ਜਿਸ ਲਈ ਸਿੱਖ ਗੁਰੂਆਂ ਨੇ ਤੱਤੀਆਂ ਤਵੀਆਂ ਤੋਂ ਲੈ ਕੇ ਆਪਣੀ ਅੰਸ਼ ਵੰਸ਼ ਤੱਕ ਵਾਰ ਦਿੱਤਾ। ਪੰਜਾਬ, ਯੂਰਪ, ਮੱਧ ਪੂਰਬ, Canada, Australia, England, America 'ਚ ਵਸਦੇ ਗੁਰਦੁਆਰਿਆਂ ਦੀਆਂ ਕਮੇਟੀਆਂ ਦੇ ਪ੍ਰਧਾਨ ਸਾਹਿਬ ਜੀਓ, ਉੱਠੋ, ਇੱਕ ਸਾਂਝਾ ਮਿਸ਼ਨ ਖੜ੍ਹਾ ਕਰੋ। ਆਪਣੇ ਦੇਸ਼ ਦੀਆਂ ਰਾਜਸੀ ਪਾਰਟੀਆਂ ਦੇ ਪ੍ਰਧਾਨਾਂ ਨੂੰ ਪੰਜਾਬ ਦੀ ਆਜ਼ਾਦੀ ਲਈ ਮੰਗ ਪੱਤਰ ਦਿਓ। ਦੇਸ਼ ਪੰਜਾਬ ਦੇ ਹੱਕ 'ਚ ਖੜਨ ਦਾ ਵਾਅਦਾ ਲਵੋ। ਜੇ ਉਹਨਾਂ ਨੂੰ ਰਾਜ ਕਰਨ ਲਈ ਤੁਹਾਡੀ ਵੋਟ ਦੀ ਲੋੜ ਹੈ, ਕੀ ਸਾਨੂੰ ਪੰਜਾਬ ਦੇ ਗਲਾਂ 'ਚੋਂ ਗੁਲਾਮੀ ਲਾਹੁਣ ਦਾ ਜੂੜਾ ਲਾਹੁਣ ਲਈ ਉਹਨਾਂ ਦੇ ਸਹਿਯੋਗ ਦੀ ਲੋੜ ਨਹੀਂ ਹੈ?
ਧੜੇਬੰਦੀਆਂ ਵਾਲੀ ਸੋਚ ਤੋਂ ਉੱਪਰ ਉੱਠ ਕੇ ਪੰਜਾਬ ਲਈ ਖੜਨ ਦਾ ਸਮਾਂ ਆ ਗਿਆ ਜੀ। ਯਾਦ ਰੱਖਿਓ, ਜੇ ਅਸੀਂ ਆਪਸੀ ਮਤਭੇਦ ਭੁਲਾ ਕੇ ਗੁਰੂ ਨਿਸ਼ਾਨ ਥੱਲੇ ਇਕਮੁੱਠ ਨਾ ਹੋਏ ਤਾਂ ਆਉਣ ਵਾਲੀਆਂ ਨਸਲਾਂ ਸਾਨੂੰ ਕਦੇ ਵੀ ਮਾਫ ਨਹੀਂ ਕਰਨਗੀਆਂ, ਕਦੇ ਵੀ ਮਾਫ ਨਹੀਂ ਕਰਨਗੀਆਂ। ਇਹ ਸੀ ਸਾਡਾ ਅੱਜ ਦਾ ਆਰਟੀਕਲ। ਉਮੀਦ ਕਰਦਾ ਤੁਹਾਨੂੰ ਪਸੰਦ ਆਵੇਗਾ। ਪਸੰਦ ਆਵੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਭਾਰਤ ਵਿੱਚ ਤਾਂ ਸਾਨੂੰ ਚੱਲਣ ਨਹੀਂ ਦਿੱਤਾ ਜਾਂਦਾ, ਬੰਦ ਕਰ ਦਿੱਤਾ ਜਾਂਦਾ। ਸੋ ਬਾਹਰ ਬੈਠੀ ਸਿੱਖ ਕੌਮ ਜਾਂ ਚੰਗੇ ਮਨੁੱਖ ਜਾਂ ਚੰਗੀ ਸੋਚ ਜਾਂ ਆਜ਼ਾਦਾਨਾ ਸੋਚ ਨੂੰ ਜਿਹੜੇ ਸਮਰਪਿਤ ਨੇ, ਉਹ ਜ਼ਰੂਰ ਆਪਣੀ ਹੱਥ ਦਾ ਇਸਤੇਮਾਲ ਕਰਕੇ ਇਸ ਨੂੰ ਜ਼ਰੂਰ ਅੱਗੇ ਫੈਲਾ ਕਰਨ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਇੱਕ ਬਹੁਤ ਵਧੀਆ ਕਲਮ ਕਲਮ ਇਸ ਦੇ ਲੇਖਕ ਸਨ ਸਰਦਾਰ ਪਰਮਿੰਦਰ ਸਿੰਘ ਜੰਡਾਲੀ, ਆਵਾਜ਼ ਕੁਲਜਿੰਦਰ ਸਿੰਘ ਬੱਲ, ਪੇਸ਼ਕਸ਼ Punjabi awaz canada. ਪੜ੍ਹਦਿਆਂ ਇਸ ਨੂੰ ਸੁਣਾਉਂਦਿਆਂ ਕੋਈ ਗਲਤੀ ਹੋਵੇ ਤਾਂ ਭੁੱਲ ਚੁੱਕ ਲਈ ਮਾਫੀ। ਫਿਰ ਮਿਲਦੇ ਹਾਂ ਇੱਕ ਨਵੇਂ ਇੱਕ ਨਵੇਂ ਆਰਟੀਕਲ, ਇੱਕ ਨਵੇਂ ਪ੍ਰੋਗਰਾਮ ਦੇ ਦੌਰਾਨ। ਇੱਥੇ ਤੁਹਾਡੇ ਕੋਲ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।